ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਆਪ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਜਿਸ ਤਰ੍ਹਾਂ ਕਿ ਅਸੀਂ ਆਪ ਸਾਰਿਆਂ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਦਾ ਇਤਿਹਾਸ ਸਾਂਝਾ ਕਰ ਰਹੇ ਸਾਂ। ਪਿਛਲੀ ਵੀਡੀਓ ਦੇ ਵਿੱਚ ਅਸੀਂ ਗੱਲ ਕੀਤੀ ਸੀ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਮਹਿਤਾ ਕਾਲੂ ਜੀ ਨੇ ਚਪੇੜਾਂ ਕਿਉਂ ਮਾਰੀਆਂ ਸਨ। ਸੋ ਆਓ ਅੱਜ ਇਸ ਵੀਡੀਓ 'ਚ ਗੱਲ ਕਰਾਂਗੇ ਕਿ ਰਾਏ ਬੁਲਾਰ ਦੀ ਕਰੋਪੀ ਕੀ ਸੀ, ਇਸ ਦਾ ਮਤਲਬ ਕੀ ਸੀ। ਸੋ ਆਓ ਜਾਣਦੇ ਹਾਂ। ਜਿਵੇਂ ਹਜ਼ਰਤ ਮੁਹੰਮਦ ਸਾਹਿਬ ਨੂੰ ਸਭ ਤੋਂ ਪਹਿਲਾਂ ਨਬੀ ਮੰਨਣ ਵਾਲੀ ਇੱਕ ਵਿਧਵਾ ਪਿੱਛੋਂ ਉਸਦੀ ਵਹੁਟੀ ਸੀ, ਤਿਵੇਂ ਗੁਰੂ ਨਾਨਕ ਦੇਵ ਜੀ ਨੂੰ ਅਕਾਲ ਪੁਰਖ ਦਾ ਭੇਜਿਆ ਹੋਇਆ ਅਵਤਾਰ ਮੰਨਣ ਵਾਲਾ ਪਹਿਲਾ ਗੁਰੂ ਨਾਨਕ ਦਾ ਸਿੱਖ ਰਾਏ ਬੁਲਾਰ ਸੀ ਤੇ ਦੂਸਰੀ ਬੀਬੀ ਨਾਨਕੀ ਸੀ, ਜੋ ਆਪਣੇ ਵੀਰ ਨੂੰ ਰੱਬੀ ਬੰਦਾ ਸਮਝਦੀ ਸੀ। ਮਹਿਤਾ ਕਾਲੂ ਜੀ ਨੇ ਆਪਣੇ ਪੁੱਤਰ ਨਾਨਕ ਜੀ ਨੂੰ 20 ਰੁਪਇਆਂ ਬਦਲੇ ਕੁੱਟ ਕੇ ਮੋਰ ਕਰ ਦਿੱਤਾ ਹੈ। ਬੀਬੀ ਨਾਨਕੀ ਨਾ ਛਡਾਉਂਦੀ ਤਾਂ ਉਸਨੂੰ ਮਹਿਤਾ ਜੀ ਨੇ ਮਾਰ ਹੀ ਦੇਣਾ ਸੀ। ਇਹ ਖ਼ਬਰ ਸਾਰੇ ਪਿੰਡ ਵਿੱਚ ਬਿਜਲੀ ਦੀ ਤਰ੍ਹਾਂ ਖਿੱਲਰ ਗਈ। ਰਾਏ ਬੁਲਾਰ ਨੂੰ ਵੀ ਕਿਸੇ ਨੇ ਜਾ ਦੱਸਿਆ। ਸੁਣਦੇ ਸਾਰ ਉਹ ਗੁੰਮ ਹੋ ਗਿਆ। ਉਸਦਾ ਕਲੇਜਾ ਪਾਟ ਗਿਆ। ਉਸਨੂੰ ਇੰਜ ਪ੍ਰਤੀਤ ਹੋਇਆ ਜਿਵੇਂ ਉਹ ਚਪੇੜਾਂ ਨਾਨਕ ਜੀ ਨੂੰ ਨਹੀਂ ਪਈਆਂ, ਸਗੋਂ ਰਾਏ ਬੁਲਾਰ ਦੀਆਂ ਗੱਲ੍ਹਾਂ ਉੱਤੇ ਵੱਜ ਰਹੀਆਂ ਹਨ। ਕ੍ਰੋਧ ਨਾਲ ਲਾਲ ਪੀਲਾ ਹੋ ਗਿਆ। ਉਸ ਵੇਲੇ ਨੌਕਰ ਨੂੰ ਭੇਜਿਆ ਤੇ ਕਿਹਾ, "ਪਟਵਾਰੀ ਨੂੰ ਆਖ ਹੁਣੇ ਆਵੇ। ਸਾਰੇ ਕੰਮ ਛੱਡ ਕੇ ਹਾਜ਼ਰ ਹੋਵੇ।" ਨਫ਼ਰ ਮਾਲਕ ਦਾ ਹੁਕਮ ਪਾ ਕੇ ਹਵਾ ਵਾਂਗ ਉੱਡਿਆ ਗਿਆ। ਮਹਿਤਾਜੀ ਨੂੰ ਜਾਗਰੋਂ ਆਵਾਜ਼ਾਂ ਦਿੱਤਾ। ਉਹਨਾਂ ਨੂੰ ਮਿਲ ਕੇ ਨਫ਼ਰ ਨੇ ਆਖਿਆ, "ਮਹਿਤਾ ਜੀ, ਰਾਏ ਬੁਲਾਰ ਜੀ ਹੁਣੇ ਬੁਲਾ ਰਹੇ ਨੇ, ਹੱਥਲੇ ਕੰਮ ਛੱਡ ਕੇ ਚੱਲੋ।" ਮਹਿਤਾ ਜੀ ਨੂੰ ਪਤਾ ਸੀ ਕਿ ਇਹ ਨਫ਼ਰ ਕੋਈ ਝੂਠੀ ਗੱਲ ਨਹੀਂ ਕਰਿਆ ਕਰਦਾ, ਸੱਚਮੁੱਚ ਹੀ ਰਾਏ ਬੁਲਾਰ ਨੇ ਸੱਦਿਆ ਹੋਵੇਗਾ। ਇਹ ਸੋਚ ਕੇ ਉਸੇ ਵੇਲੇ ਨੌਕਰ ਦੇ ਨਾਲ ਤੁਰ ਪਿਆ। "ਕਾਲੂ, ਤੂੰ ਨਹੀਂ ਟਲਿਆ, ਨਹੀਂ ਮੰਨਿਆ, ਮੇਰੇ ਸਮਝਾਉਣ ਦਾ ਕੋਈ ਅਸਰ ਨਾ ਹੋਇਆ। 20 ਰੁਪਇਆਂ ਦੇ ਬਦਲੇ ਖ਼ੁਦਾ ਦੇ ਨਬੀ ਨੂੰ ਮਾਰਿਆ, ਜਗਤ ਗੁਰੂ ਨੂੰ ਚਪੇੜਾਂ! ਕਾਲੂ, ਤੇਰੇ ਹੱਥ ਕਿਉਂ ਨਾ ਚੜ੍ਹੇ, ਪਾਪੀਆ! ਤੂੰ ਉਸ ਨੂੰ ਪੁੱਤ ਸਮਝ ਰਿਹਾ ਹੈਂ?" ਮਹਿਤਾ ਕਾਲੂ ਨੂੰ ਦੇਖ ਰਾਏ ਬੁਲਾਰ ਉਸਦੇ ਟੁੱਟ ਕੇ ਗਲੇ ਪੈ ਗਿਆ। ਰਾਏ ਬੁਲਾਰ ਦੀਆਂ ਅੱਖਾਂ ਵਿੱਚੋਂ ਲਹੂ ਸਿੰਮ ਰਿਹਾ ਸੀ। ਉਹਦਾ ਭਾਰੀ ਸਰੀਰ ਥਰ-ਥਰ ਕੰਬ ਰਿਹਾ ਸੀ। "ਮੈਂ ਤੈਨੂੰ ਆਖਿਆ, ਹਜ਼ਾਰ ਵਾਰੀ ਆਖਿਆ ਕਿ," ਰਾਏ ਬੁਲਾਰ ਬੋਲੀ ਗਿਆ, "ਪੁੱਤਰ ਨੂੰ ਕੁਝ ਨਾ ਕਹੋ। ਉਹ ਜਿਸ ਮੌਜ ਵਿੱਚ ਰਹਿੰਦਾ ਹੈ, ਰਹਿਣ ਦੇ। ਜੋ ਚੀਜ਼ ਕਿਸੇ ਗਰੀਬ ਜਾਂ ਸਾਧੂ ਸੰਤ ਨੂੰ ਦਿੰਦਾ ਹੈ, ਦੇਣ ਦੇ। ਉਹ ਬਰਕਤ ਵਾਲਾ ਜੀਅ ਹੈ, ਪਰਮਾਤਮਾ ਦਾ ਰੂਪ ਹੈ। ਉਹਦੇ ਦਰਸ਼ਨ ਕੀਤਿਆਂ ਤਪਦਾ ਹਿਰਦਾ ਠੰਡਾ ਹੋ ਜਾਂਦਾ ਹੈ। ਜਿੰਨਾ ਖ਼ਰਚਾ ਹੋਵੇ, ਮੈਥੋਂ ਲਿਆ ਕਰ। 20 ਰੁਪਏ ਦਾ ਉਸਨੇ ਸਾਧੂਆਂ ਨੂੰ ਭੋਜਨ ਛਕਾ ਦਿੱਤਾ। ਕਈ ਦਿਨ ਦੇ ਭੁੱਖੇ ਸਾਧੂ ਸਨ। ਦੱਸ ਇਹ ਕਿਹੜਾ ਬੁਰਾ ਕੰਮ ਕੀਤਾ? ਨੇਕ ਕਰਮ, ਪਰਉਪਕਾਰ ਤੇ ਦਾਨ ਨਾਲ ਜਾਣੇ ਨੇ, ਦੌਲਤ ਨਹੀਂ ਜਾਣੀ। ਖੇਤ, ਮਹਿਲ, ਮਾੜੀਆਂ, ਚਾਂਦੀ, ਸੋਨਾ, ਹੀਰੇ, ਘੋੜੇ, ਊਠ, ਬੈਲ, ਮੱਝਾਂ ਇਹ ਸਭ ਏਥੇ ਰਹਿ ਜਾਣੇ ਨੇ। ਦੱਸ ਕੋਈ ਚੀਜ਼ ਸਾਥ ਜਾਵੇਗੀ? ਉਹ ਚਪੇੜਾਂ ਤੂੰ ਦਾਤੇ ਗੁਰੂ ਨਾਨਕ ਨੂੰ ਨਹੀਂ ਮਾਰੀਆਂ, ਸਗੋਂ ਮੇਰੇ ਮੂੰਹ ਉੱਤੇ ਚਪੇੜਾਂ ਮਾਰੀਆਂ ਈ। ਜਾਹ, ਭੁੱਲ ਬਖ਼ਸ਼ਾ। ਜਾਹ, ਅੱਗੇ ਨੂੰ ਉਸਨੂੰ ਕੁਝ ਨਾ ਆਖੀਂ। ਜੇ ਦੌਲਤ ਦਾ ਭੁੱਖਾ ਹੈਂ ਤਾਂ ਮੇਰੇ ਖ਼ਜ਼ਾਨੇ ਵਿੱਚੋਂ ਹੋਰ ਧਨ ਚੁੱਕ ਲੈ, ਪਰ ਜਗਤ ਪੀਰ ਨੂੰ ਕੁਝ ਨਾ ਆਖੀਂ।" ਜਿਵੇਂ ਪੱਥਰ ਉੱਤੇ ਪਾਣੀ ਪੈਂਦਾ ਰਹੇ ਪਰ ਉਸਦਾ ਅੰਦਰਲਾ ਸਿੱਲ੍ਹਾ ਨਹੀਂ ਹੁੰਦਾ, ਤਿਵੇਂ ਮਹਿਤੇ ਕਾਲੂ ਨੂੰ ਇੱਕ ਨਾ ਲੱਗੀ। ਉਸਨੇ ਰਾਏ ਬੁਲਾਰ ਦੀਆਂ ਸਾਰੀਆਂ ਗੱਲਾਂ ਅਣਸੁਣੀਆਂ ਕਰ ਦਿੱਤੀਆਂ। ਚੁੱਪ ਕਰਕੇ ਖਲੋਤਾ ਰਿਹਾ ਤੇ ਘਰ ਨੂੰ ਆ ਗਿਆ। ਮਾਲਕ ਕੋਲੋਂ ਡਰਦਾ ਹੋਇਆ ਸਿਰਫ਼ ਇਹੋ ਆਖ ਸਕਿਆ, "ਅੱਛਾ, ਜਿਵੇਂ ਆਖਦੇ ਜੇ ਤਿਵੇਂ ਕਰਾਂਗਾ। ਮੈਂ ਕੀ ਕਰਾਂ, ਉਹ ਸੰਵਾਰਨ ਦੀ ਥਾਂ ਵਿਗੜਦਾ ਬਹੁਤ ਹੈ, ਮਸਤਾਨਾ, ਆਲਸੀ ਜਿਹਾ ਰਹਿੰਦਾ ਹੈ।" ਸੋ ਇਹ ਸੀ ਰਾਏ ਬੁਲਾਰ ਜੀ ਦੀ ਮਹਿਤਾ ਕਾਲੂ ਜੀ ਦੇ ਨਾਲ ਗੱਲਬਾਤ। ਸੋ ਇਸੇ ਤਰ੍ਹਾਂ ਅਸੀਂ ਅਗਲੀ ਵੀਡੀਓ ਦੇ ਵਿੱਚ ਅਸੀਂ ਆਪ ਜੀ ਨੂੰ ਦੱਸਾਂਗੇ ਕਿ ਬੇਬੇ ਨਾਨਕੀ ਜੀ ਦੀ ਸ਼ਾਦੀ ਕਿਵੇਂ ਹੋਈ। ਸੋ ਅਗਰ ਇਤਿਹਾਸ ਦੱਸਦਿਆਂ ਹੋਇਆਂ ਸਾਡੇ ਤੋਂ ਭੁੱਲਾਂ ਹੋਈਆਂ ਤੇ ਆਪ ਜੀ ਸਾਨੂੰ ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।